ਆਹੋ, ਤੇ ਹੁਣ ਪਿਆਰ ਹੀ ਦੇਣਾ ਵਾ, ਤੁਸੀਂ ਉਹਦੇ ਹੱਥ ਤੇ ਰੱਖ ਦੋ।
ਮੈਂ ਦੇ ਦਾਂਗੀ, ਪਰ ਤੇਰਾ ਵੀ ਫਰਜ਼ ਬਣਦਾ ਹੀ। ਫੇਰ ਨਾ ਤੂੰ ਕਹੀਂ, ਫੇਰ ਤੈਨੂੰ ਗਲੀ ਮਹੱਲੇ 'ਚ ਕਹਿਣਾ ਵਾ, ਨਹੀਂ ਵੱਡੀ ਨੇ ਤੈਨੂੰ ਕਿਹਾ ਨਹੀਂ ਨਨਾਣ ਆਈ ਇੰਨੇ ਦਿਨ ਦੀ ਰਹਿਣ ਤੇ ਉਹਨੂੰ ਭੇਜਿਆ ਨਹੀਂ।
ਚਲੋ ਕੋਈ ਗੱਲ ਨਹੀਂ ਦੀਦੀ, ਜਿਹੜੇ ਪੈਸੇ ਅਸੀਂ ਤੁਹਾਡੇ ਕੋਲ ਲੈਣੇ ਆ ਨਾ, ਉਹਦੇ ਚੋਂ ਥੋੜਾ ਘੱਟ ਘਟਾ ਕਰ ਲਿਓ। ਆ ਸੌ ਦੋ ਸੌ ਰੁਪਈਆ ਮੇਰਾ ਵੀ ਮੇਰੇ ਵੰਡੇ ਦਾ ਉਹਦੇ ਹੱਥ ਤੇ ਰੱਖ ਦਿਓ, ਬਾਕੀ ਮੈਂ ਆਉਣੀ ਆ ਘਰੇ।
ਸੌ ਦੋ ਸੌ ਨਾਲ ਨਹੀਂ Shammi ਗੱਲ ਬਣਨੀ, ਇਹ ਕਿਹੜਾ ਕੋਈ ਸੱਤ ਬਗਾਨਾ ਹੈ, ਆਪਣੀ ਸਕੀ ਨਨਾਣ ਆ। ਮੈਂ ਧਰਨਾ ਹੀ ਉਹਦੇ ਹੱਥ ਤੇ ਹਜ਼ਾਰ ਰੁਪਇਆ, ਤੇ ਕਮ ਸੇ ਕਮ ਹਜ਼ਾਰ ਤੂੰ ਦੇ ਤੇ ਸੋਹਣਾ ਉਹਨੂੰ ਤੋਰ। ਫਰਜ਼ ਨਿਭਾ ਭਾਬੀ ਹੋਣ ਦਾ, ਐਵੇਂ ਹੁਣ ਪਾਸੇ ਹੋ ਕੇ ਨਾ ਬਹਿ ਜਾ। ਠੀਕ ਹੈ, ਜਿਹੜੀਆਂ ਪਿਛਲੀਆਂ ਗੱਲਾਂ ਹੋਈਆਂ ਭੁਲਾਈ ਦੀਆਂ ਹੁੰਦੀਆਂ, ਇਹ ਥੋੜੀ ਵੀ ਉਹਨੂੰ ਪੀਂਘ ਹੀ ਪਾ ਕੇ ਰੱਖ ਲਈਦਾ। ਤੇ ਪੈਸਿਆਂ ਦੀ ਗੱਲ, ਉਹ ਮੈਂ ਭਾਜੀ ਤੇਰੇ ਘਰ ਆ, ਮੈਂ ਜਾ ਕੇ ਦਿੰਨੀ ਸੁਣਾ, ਭਲਾ ਪੁੱਛਦੀ ਆ ਵੀ ਕਿਹੜੀ ਪੰਜ ਹਜ਼ਾਰ ਰੁਪਇਆ ਜਿਹੜਾ ਤੂੰ ਮੇਰੀ ਜਾਨ ਖਾਧੀ ਆ।
ਆਹ ਪੁੱਛ ਲਿਓ ਯਾਦ ਨਾ, ਉਦਣ ਵੀ ਤੁਸੀਂ ਕਹਿੰਦੇ ਸੀ ਕਿ ਮੈਂ ਪੁੱਛਦੀ ਆ ਜਾ ਕੇ, ਅਜੇ ਤੱਕ ਨਹੀਂ ਤੁਸੀਂ ਪੁੱਛਿਆ।
ਹੈ ਨਹੀਂ, ਮੈਨੂੰ ਜਾ ਕੇ ਘਰ ਚੇਤਾ ਭੁੱਲ ਗਿਆ ਵਾ, ਉਹਦਾ ਚੇਤਾ ਭੁੱਲ ਗਿਆ ਵਾ।
ਵਾਪਸ ਤੋਂ ਖੇ ਦੇਣੇ ਆ।
ਤੂੰ ਤੇ ਪੰਜ ਹਜ਼ਾਰ ਰੁਪਏ ਨੂੰ ਫੜ ਕੇ ਬਹਿ ਗਈ ਆ।
ਮੇਰੀ ਗੱਲ ਸੁਣੋ, ਬਹਿ ਜਾਂਦੇ, ਕੱਪ ਚਾਹ ਬਣਾ ਦਿੰਦੀ, ਪੀ ਕੇ ਚੱਲ ਜਾਂਦੇ।
ਨਹੀਂ ਚਾਹ ਨਹੀਂ, ਸਬਜ਼ੀ ਮੈਂ ਕੱਟ ਆਈ ਆ, ਤੜਕਾ ਲਾਉਣੀ ਆ। ਆ ਜਾ, ਪ੍ਰਾਹੁਣੇ ਆਉਣ ਵਾਲੇ, ਇਕੱਠੇ ਪੀਵਾਂਗੇ ਉਹਨਾਂ ਦੇ ਨਾਲ ਚਾਹ। ਫੇਰ ਤੂੰ ਹੁਣ ਪੱਕਾ ਨਹੀਂ ਪਤਾ, ਉਹ ਇਹੋ ਹੀ ਕਹੀ ਜਾਂਦੀ, ਉਹ ਪਤਾ ਨਹੀਂ ਮੇਰੀ ਸੱਸ ਨੇ ਵੀ ਆਉਣਾ ਨਾਲ ਕਿ ਨਹੀਂ ਆਉਣਾ।
ਚਲੋ ਕੋਈ ਗੱਲ ਨਹੀਂ, ਮੈਂ ਕਰਦੀ ਰਣਜੀਤ ਨੂੰ ਫੋਨ ਤੇ।
ਮੈਂ ਤਾਂ ਹੀ ਤੈਨੂੰ ਕਿਹਾ ਵਾ, ਜੇ ਸੱਸ ਮਾਂ ਆਏਗੀ ਚੱਲ ਇੱਕ ਜਣਾ ਰਸੋਈ 'ਚ ਵੜਿਆ ਜਾਏਗਾ, ਇੱਕ ਜਣਾ ਬਹਿ ਜਾਏਗਾ। ਜੇ ਮਾਤਾ ਹੁੰਦੀ ਤਾਂ ਉਹਦੀ ਸੱਸ ਕੋਲ ਬੈਠੀ ਰਹਿੰਦੀ। ਤੇ ਰਣਜੀਤ ਨੂੰ ਵੀ ਕਰਦੇ ਫੋਨ ਕਿ ਮਿਲ ਲਈ, ਫਿਰ ਗੁੱਸਾ ਕਰੇ ਕਿ ਭੈਣ ਵੀ ਛੋਟਾ ਭਰਾ ਨਹੀਂ ਆਇਆ ਹੈਗਾ।
ਕੀ ਪਤਾ ਉਹਨਾਂ ਕੋ ਵਿਚਾਰਿਆਂ ਕੋ ਪੈਲੀ ਚੋਂ ਆਇਆ ਜਾਣਾ ਕਿ ਨਹੀਂ ਆਇਆ ਜਾਣਾ, ਕੋਈ ਪਤਾ ਥੋੜਾ।
ਚੱਲ ਤੂੰ ਫਰਜ਼ ਨਿਭਾ ਲਾ। ਵੈਸੇ ਤੇਰਾ ਅਹ, ਜੇਠ ਵੀ ਕਰਨ ਦਿਆ ਫੋਨ, ਉਹ ਕਹਿੰਦਾ ਮੈਂ ਕਰ ਦਿੰਦਾ। ਤੇ ਆ ਗਈ ਹੁਣ, ਬੈਠੀ ਨਾ ਰਹੀ, ਕੱਪੜੇ ਤੂੰ ਪਾਏ ਬੜੇ ਸੋਹਣੇ, ਬਦਲਣ ਨਾ ਬਹਿ ਜੀ, ਵੜਨਾ ਤਾਂ ਰਸੋਈ 'ਚ ਹੀ ਆ।
ਠੀਕ ਆ। ਕੱਪੜੇ ਤੇ ਪਾਏ ਤੂੰ ਬੜੇ ਸੋਹਣੇ, ਤੂੰ ਬਣਾ ਕੇ ਦੇ ਕੇ ਗਈ ਹੋਣੀ ਮੈਨੂੰ ਸੂਟ ਜਿਹੜਾ ਮੈਂ ਬੜਾ ਸੋਹਣਾ ਪਾਇਆ ਵਾ। ਸ਼ਰਮ ਨਹੀਂ ਆਉਂਦੀ ਹੈ? ਜਦੋਂ ਪੈਸਿਆਂ ਦਾ ਮਸਲਾ ਹੁੰਦਾ ਉਦੋਂ ਮੂੰਹ ਚੁੱਕ ਕੇ ਤੇ ਐਨ ਤੁਰ ਆਉਂਦੀ ਆ। ਜਦੋਂ ਨਨਾਣ ਕੋ ਰਸੋਈ 'ਚ ਕੰਮ ਕਰਾਉਣਾ ਸੀ, ਪੋਚੇ ਮਰਵਾਉਣੇ ਸੀ, ਤੇ ਉਦੋਂ ਆਪ ਰੱਖੀ ਸੀ। ਹੈ ਚਾਰ ਚਾਰ ਦਿਨ ਉਹ ਰਹਿੰਦੀ ਆ ਤੇ ਇੱਧਰ ਗੇੜਾ ਨਹੀਂ ਮਾਰਦੀ। ਹੁਣ ਤੋਰਨੀ ਆ ਤੇ ਹੁਣ ਆਖੇ ਤੂੰ ਵੀ ਆ, ਤੂੰ ਵੀ ਦੇ ਜੋ ਦੇਣਾ। ਕੋਈ ਗੱਲ ਨਹੀਂ ਕਾਕਾ, ਜੇ ਮੈਨੂੰ ਦੇਣੇ ਪਏ ਨਾ ਤੇ ਮੈਂ ਦੂਜੀ ਤਰ੍ਹਾਂ ਹੀ ਦਊਂਗੀ, ਤੈਨੂੰ ਵੀ ਥੱਲੇ ਲਾ ਕੇ ਛੱਡੂੰਗੀ, ਵੇਖੀ ਸਹੀ ਤੂੰ।
ਫੋਨ ਤੇ ਕਰਾਂ ਇਹਨਾਂ ਨੂੰ, ਆਏ ਨਹੀਂ ਹਲੇ ਤੱਕ। ਹੈਲੋ, ਹਾਂਜੀ, ਕਿੱਥੇ ਹੈਗੇ ਹੋ? ਅੱਛਾ, ਤੇ ਮੈਂ ਕਿਹਾ ਆਏ ਨਹੀਂ ਤੁਸੀਂ? ਅੱਛਾ ਅੱਛਾ, ਮੰਮੀ ਨੇ ਨਾਲ ਆਣਾ ਜੇ? ਠੀਕ ਹੈ, ਤੇ ਫਿਰ ਕੀ ਬਣਾਵਾਂ?
ਓਕੇ ਓਕੇ, ਅੱਛਾ, ਕੋਈ ਨਹੀਂ, ਫਿਰ ਆ ਜਾਓ ਤੁਸੀਂ ਹੈਂ। ਠੀਕ ਆ। ਚਲੋ, ਕਹਿੰਦੇ ਆਨੇ ਆ। ਚੱਲ ਮੈਂ ਭਾਬੀਆਂ ਨੂੰ ਦੱਸ ਦਿੰਨੀ ਆ, ਮੰਮੀ ਨੇ ਵੀ ਸ਼ਾਇਦ ਆਣਾ ਕਿ ਨਹੀਂ ਆਣਾ, ਇਹਨਾਂ ਨੇ ਤਾਂ ਕੁਝ ਦੱਸਿਆ ਨਹੀਂ ਆ। ਉਹਨਾਂ ਦਾ ਤਾਂ ਚੱਲ ਕੱਚਾ ਪੱਕਾ ਹੀ ਹੈ। ਭਾਬੀ, ਭਾਬੀ ਜੀ, ਆ ਪਤਾ ਨਹੀਂ ਹੁਣ ਕਿੱਥੇ ਚਲੇ ਗਏ ਆ। ਭਾਬੀ ਆਏ ਕਿੱਥੇ ਰਹਿ ਗਏ?
ਹਾਂ ਰਾਧਾ ਦੱਸ।
ਕਿੱਥੇ ਸੀ ਭਾਬੀ? ਮੈਂ ਕਿੰਨੀਆਂ ਆਵਾਜ਼ਾਂ ਮਾਰੀਆਂ।
ਮੈਂ ਉੱਧਰ ਗਈ ਆ Shammi ਵੱਲ, ਹੁਣੇ ਆਈ ਆ। ਪਹਿਲਾਂ ਵੀ ਵਾਜਾਂ ਮਾਰਨ ਡਈ ਆ, ਮੈਨੂੰ ਤਾਂ ਇੱਕੋ ਆਵਾਜ਼ ਸੁਣੀ ਆ।
ਤੇ ਹੋਰ। ਅੱਛਾ, ਮੇਰੀ ਗੱਲ ਸੁਣੋ।
ਹਾਂ ਦੱਸ।
ਆ ਕਹਿੰਦੇ ਕਿ ਮੈਂ ਅੱਧੇ ਕੁ ਘੰਟੇ ਤੱਕ ਆਨਾ ਵਾ, ਤੇ ਮੰਮੀ ਦਾ ਤੇ ਕੱਚਾ ਪੱਕਾ ਵਾ, ਮੰਮੀ ਦਾ ਨਹੀਂ ਕੁਝ ਪਤਾ ਉਹਨਾਂ ਨੇ ਆਣਾ ਹੈ ਕਿ ਨਹੀਂ।
ਅੱਛਾ, ਸੱਸ ਤੇਰੀ ਨੇ ਨਹੀਂ ਆਣਾ?
ਹਾਂ, ਉਹਦਾ ਨਹੀਂ ਕੁਝ ਪਤਾ। ਤੇ ਮੈਂ ਇਹਨਾਂ ਨੂੰ ਪੁੱਛਣ ਨਹੀਂ ਸੀ, ਮੈਂ ਕਿਹਾ ਕੀ ਬਣਾਵਾਂ, ਕਹਿੰਦੇ ਜੋ ਮਰਜ਼ੀ ਬਣਾ ਲਓ।
ਮਰਜ਼ੀ ਕੀ ਬਣਾ ਲਓ। ਉਹ ਮੈਂ ਗੋਭੀ ਲਈ, ਉਹ ਆਲੂ ਗੋਭੀ ਬਣਾ ਲੈਣੇ, ਮਸਾਲਾ ਕੀਤਾ ਤੇ ਉਹ ਕੱਟ ਗੋਭੀ ਤੇ ਨਾਲ ਨਮਕੀਨ ਚਾਵਲ, ਨਾਲ ਦਹੀਂ ਪਕੌੜੀਆਂ ਪਾ ਲੈਣੇ ਆ।
ਆਲੂ ਗੋਭੀ। ਅੱਛਾ, ਤੇ ਮਟਰਾਂ ਵਾਲੇ ਚੌਲ ਬਣਾ ਲਓ ਨਾਲ। ਹਾਂ ਹਾਂ, ਬਸ ਬਹੁਤ ਆ।
ਠੀਕ ਹੈ, ਹੋਰ ਕੁਝ ਬਣਾਉਣਾ ਤੇ ਦੱਸ ਦੇ।
ਹੂੰ। ਨਹੀਂ ਨਹੀਂ, ਬਹੁਤ ਆ।
ਫੇਰ ਨਾ ਕਹੀਂ ਵੀ ਮਾਂ ਘਰ ਨਹੀਂ ਹੈਗੀ ਤੇ ਭਾਬੀ ਨੇ ਰੋਟੀ ਨਹੀਂ ਚੱਜ ਨਾਲ ਬਣਾਈ ਹੈਗੀ।
ਨਹੀਂ, ਮੈਂ ਆਪ ਤੁਹਾਨੂੰ ਕਹਿਣੀ ਆ, ਠੀਕ ਆ।
ਚਲ,
ਆਲੂ ਗੋਭੀ ਹੋ ਗਈ, ਇੱਕ ਮਟਰਾਂ ਵਾਲੇ ਚੌਲ ਬਣਾ ਲਓ, ਪਕੌੜੀਆਂ, ਦਹੀਂ ਹੈਗੀ ਆ, ਹੋਰ ਕੀ ਖਾਣਾ ਉਹਨੇ।
ਤੇ ਤੇਰੀ ਮੰਮੀ ਨਾਲ ਗੱਲ ਹੋਈ ਇੱਧਰ? ਕਦੋਂ ਆਉਣਾ ਨਾਨਕਿਆਂ ਤੋਂ?
ਪਤਾ ਨਹੀਂ, ਮੰਮੀ ਕਹਿੰਦੇ ਇੱਕ ਦੋ ਦਿਨ ਲੱਗ ਜਾਣੇ ਆ।
ਤੈਨੂੰ ਇੱਕ ਦੋ ਦਿਨ ਕਹਿੰਦੇ? ਮੈਨੂੰ ਤਾਂ ਕਹਿੰਦੇ ਸ਼ਾਮ ਤੱਕ ਵੇਖਣੀ ਆ।
ਹਾਂਜੀ। ਪਤਾ ਨਹੀਂ, ਕਹਿੰਦੇ ਇੱਕ ਦੋ ਦਿਨ ਲੱਗਣੇ ਆ।
ਯਾਨੀ ਕਿ ਤੈਨੂੰ ਸਹੀ ਗੱਲ ਦੱਸੀ ਆ, ਰਹਿਣਾ ਹੋਣਾ ਵਾ।
ਕੀ ਪਤਾ ਤੇ ਯਾਰ ਕੀ।
ਫਿਰ ਤੇ ਫਿਰ ਤੂੰ ਕਹਿ ਦੇਣਾ ਵੀ ਮੈਂ ਚੱਲ ਜਾਣਾ ਜੀ ਅੱਜ, ਦੱਸ ਦੇਣਾ ਹੀ।
ਕੋਈ ਨਹੀਂ, ਮੈਂ ਮੰਮੀ ਨੂੰ ਫੋਨ ਕਰ ਦਾਂਗੀ।
ਆਹੋ ਤੂੰ ਦੱਸਦੀ।
ਹੂੰ।
ਚਲ ਵੀਰਾ ਤੇਰਾ ਉੱਧਰ ਬੈਠਾ ਵਾ?
ਆ ਉਧਰ ਦੂਜੇ ਕਮਰੇ 'ਚ।
ਚੱਲ ਤੂੰ ਐਂ ਕਰ, ਮੈਂ ਮਸਾਲਾ ਕੀਤਾ ਹੀ, ਤੂੰ ਗੋਭੀ ਕੱਟ ਤੇ ਕੜਾਹੀ 'ਚ ਤੇਲ ਪਾ ਕੇ ਧਰ, ਉਹਨਾਂ 'ਚ ਸੜੇ ਤੇ ਮੈਂ ਆ ਕੇ ਮਸਾਲਾ ਭੁੰਨੀ, ਗੋਭੀ ਬਣਾਉਣੀ, ਮੈਂ ਗੱਲ ਕਰ ਲਵਾਂ ਇਹਨਾਂ ਨਾਲ ਇੱਕ।
ਠੀਕ ਆ, ਆ ਲੈ ਆਇਓ ਕੱਪ ਵੀ।
ਪੀ ਲਈ ਜਾ?
ਹਾਂ, ਚੱਲ ਮੈਂ ਆਨੀ ਆ ਫਿਰ।
ਚੱਲ ਠੀਕ ਹੈ, ਆਹੋ ਕਰ ਲਾ, ਉੱਠ ਜਾ।
ਆਹੋ, ਲੈ ਦੱਸ, ਕਹਿੰਦੀ ਆਹੋ ਮੰਮੀ ਨੇ ਤੈਨੂੰ ਸੱਚ ਦੱਸਿਆ ਵਾ, ਬੰਦਾ ਪੁੱਛੇ ਤੁਹਾਡੇ ਨਾਲ ਕੋਈ ਦੁਸ਼ਮਣੀ ਆ? ਭਾਬੀਆਂ ਵੀ ਨਾ ਹੱਦ ਹੀ ਕਰਾਉਂਦੀਆਂ ਆਹ।
ਬੈਠੀ ਉੱਥੇ ਆ ਤੂੰ ਹੋ ਆਈ ਆ।
ਹੋਈ ਆ।
ਮੇਰੀ ਗੱਲ ਸੁਣੋ, ਹੋ ਤੇ ਆਈ ਆ, ਉਹ ਤੇ ਬੜਾ ਹੀ ਹੋਰ ਤਰ੍ਹਾਂ ਬੋਲੀ ਮੇਰੇ ਨਾਲ।
ਹਾਂ। ਕਿਉਂ?
ਹੋਰ ਜਿਵੇਂ ਉਹਨੇ ਬੋਲਣਾ ਵਾ। ਮੈਂ ਤੇ ਕਿਹਾ, ਮੈਂ ਕਿਹਾ ਤੇਰੀ ਨਨਾਣ ਨੂੰ ਤੋਰਨਾ ਹੀ। ਲੈ ਕਹਿੰਦੀ ਤੂੰ ਤੋਰ ਦੇਂਗੀ? ਸਾਰਾ ਦਿਨ ਤੇ ਉੱਥੇ ਰਹਿੰਦੀ ਤੇਰੇ ਕੋਲ, ਕੰਮ ਕਾਰ ਤੇਰੇ ਕਰਦੀ ਆ, ਤੇ ਉਹਨਾਂ ਤੋਰਨ ਲੱਗੀ ਤੇ ਮੈਨੂੰ ਬੁਲਾਇਆ।
ਹੂੰ।
ਮੈਂ ਕਿਹਾ ਸੱਸ ਮਾਂ ਘਰ ਨਹੀਂ ਹੈਗੀ ਤੇ ਤੇਰਾ ਫਰਜ਼ ਨਹੀਂ ਬਣਦਾ, ਤੂੰ ਵੀ ਤੇ ਭਾਬੀ ਆ ਛੋਟੀ। ਅੱਗੋਂ ਮੈਨੂੰ ਕਹਿੰਦੀ ਆ ਮੈਂ ਕੀ ਦੇਣਾ ਵਾ, ਜੋ ਦੇਣਾ ਨਾ ਤੇ ਕੋ ਸਰਦਾ ਬਲਦਾ ਦੇ ਦੇ, ਤੇ ਨਾਲੇ ਜੇ ਜ਼ਰੂਰੀ ਦੇਣਾ ਵਾ ਕਿਹੜੇ ਦੇ ਉਹਨਾਂ ਕੋ ਪੰਜ ਹਜ਼ਾਰ ਰੁਪਇਆ ਲਿਆ ਜੇ? ਪਹਿਲਾਂ ਮੈਨੂੰ ਇਹ ਦੱਸੋ,
ਨਹੀਂ, ਉਹਨੂੰ ਕਹ ਇੰਨੀ ਚਾਤਰ ਜੋ ਹੈਗੀ ਆ, ਤੈਨੂੰ ਨਹੀਂ ਪਤਾ ਕੀ ਦੇਣਾ ਵਾ? ਹੈ ਸਾਨੂੰ ਪੁੱਛਣ ਨਹੀਂ ਕੀ ਦੇਣਾ ਵਾ।
ਪਹਿਲਾਂ ਮੈਨੂੰ ਇਹ ਦੱਸੋ, ਰਣਜੀਤ ਕੋ ਕੋਈ ਪੰਜ ਹਜ਼ਾਰ ਰੁਪਇਆ ਲਿਆ ਤੁਸੀਂ?
ਪੰਜ ਹਜ਼ਾਰ ਰੁਪਇਆ ਲਿਆ।
ਕਿਹੜਾ ਪੰਜ ਹਜ਼ਾਰ? ਮੈਨੂੰ ਉਦੋਂ ਵੀ ਇਹਨੇ ਸੁਣਾ ਦਿੱਤਾ, ਮੈਨੂੰ ਚੇਤਾ ਭੁੱਲ ਗਿਆ ਤੁਹਾਨੂੰ ਦੱਸਣ ਦਾ।
ਯਾਰ, ਇਹਨੇ ਕਿੰਨਾ ਮੇਰੀ ਭੰਡਣੀ ਕੀਤੀ ਆ ਪੰਜ ਹਜ਼ਾਰ ਪਿੱਛੇ ਹੈ। ਇਹਨੇ ਰਾਧਾ ਨੂੰ ਵੀ ਦੱਸਤਾ ਤੇਰਾ ਪੰਜ ਹਜ਼ਾਰ ਰੁਪਇਆ ਤੇਰੇ ਵੀਰ ਨੂੰ ਲੈ ਕੇ ਗਿਆ, ਉਹਨੇ ਮੋੜਿਆ ਹੀ ਨਹੀਂ।
ਤੇ ਤੁਹਾਨੂੰ ਕੀ ਲੋੜ ਪਈ ਉਹਦੇ ਕੋਲ ਮੰਗਣ ਦੀ? ਤੁਹਾਨੂੰ ਨਹੀਂ ਪਤਾ ਭਰਾ ਤੁਹਾਡਾ ਬਣਦਾ, ਪਰ ਉਹਨੇ ਬੰਨਾ, ਉਹਨੇ ਬਣਨ ਨਹੀਂ ਦੇਣਾ। ਉਹ ਜਾਨ ਖਾਂਦੀ ਆਪਣੇ ਘਰ ਵਾਲੇ ਦੀ ਵੀ ਉਹਦੇ ਕੋਲ ਪੰਜ ਹਜ਼ਾਰ ਰੁਪਇਆ ਲੈ। ਕਹਿੰਦੇ ਤੂੰ ਨਹੀਂ ਨਾ ਮੰਗਣਾ ਤੇ ਮੈਂ ਮੰਗਣੀ ਆ। ਦੋ ਵਾਰੀ ਸੁਣਾ ਦੇ ਦਿੱਤਾ ਜੀ। ਕਹਿੰਦੀ ਉਹਦੇ ਵਿੱਚੋਂ ਨਾ ਜੋ ਵੀ ਦੇਣਾ ਨਾ ਦੇ ਲਓ ਤੇ ਕੱਟ ਕਟਾ ਕਰਕੇ ਬਾਕੀ ਪੈਸੇ ਸਾਨੂੰ ਦਿਓ।
ਉਹਨੂੰ ਕਹਾ ਕੱਟ ਕਟਾ ਕਾਹਦਾ ਕਰਨਾ ਵਾ, ਜਿਹੜਾ ਪੰਜ ਹਜ਼ਾਰ ਨਾ, ਤੂੰ ਵੀ ਸੱਚ ਸੁਣ ਲਾ, ਵੀਹ ਹਜ਼ਾਰ ਬਿੱਲ ਆਇਆ ਵਾ, ਵੀਹ ਹਜ਼ਾਰ ਦੇ ਵਿੱਚੋਂ ਤਾਂ ਮੈਂ ਦਸ ਹਜ਼ਾਰ ਰੁਪਇਆ ਲੈਣਾ ਸੀ ਤੇ ਮੈਂ ਉਹਦੇ ਕੋਲ ਪੰਜ ਹਜ਼ਾਰ ਰੁਪਇਆ ਲਿਆ ਸਗੋਂ। ਮੈਂ ਕਿਹਾ ਚੱਲ ਕੋਈ ਨਹੀਂ, ਇਹ ਬਾਹਰ ਗਿਆ ਵਾ, ਚੱਲ ਇਹ ਕੋਲ ਖਰਚਾ ਵੀ ਹੋਣਾ ਵਾ, ਤੇਰੇ ਕੋਲ ਚੱਲ ਮੈਂ ਪੰਜ ਹਜ਼ਾਰ ਹੀ ਲੈ ਲੈਣਾ, ਪੰਦਰਾਂ ਹਜ਼ਾਰ ਤੇ ਮੈਂ ਆਪ ਪਾਇਆ ਵਾ।
ਲੈ ਮੇਰੀ ਗੱਲ ਸੁਣੋ, ਫਿਰ ਪੰਜ ਹਜ਼ਾਰ ਸਾਡਾ ਬਣਦਾ ਉਹਨਾਂ ਵੱਲ। ਇਹ ਹੁੰਦੀ ਹੈ ਨਾ ਜਿਹੜੀ ਚਾਤਰੋ, ਤੈਨੂੰ ਮੈਂ ਦੱਸਣੀ ਆ। ਹੁਣ ਮੈਂ ਕਹਿ ਗੱਲਾਂ ਗੱਲਾਂ ਵਿੱਚ ਸੁਣਾਈ ਆ, ਮੈਂ ਕਿਹਾ ਅੱਗੇ ਲੱਗ ਕੇ ਚੁੱਪ ਕਰਕੇ ਤੁਰ ਪਾ ਤੇ ਕੁੜੀ ਤੋਰ।
ਪੈਸਿਆਂ ਦੀ ਗੱਲ, ਮੇਰੀ ਗੱਲ ਸੁਣ, ਪੈਸਿਆਂ ਦੀ ਗੱਲ ਤੂੰ ਨਹੀਂ ਕਰਨੀ। ਜਨਾਨੀਆਂ ਦੇ ਵਿੱਚ ਇਹ ਪੈਸਿਆਂ ਦੀ ਗੱਲ ਨਹੀਂ ਹੋਣੀ ਚਾਹੀਦੀ। ਮੈਂ ਰਾਣੇ ਨਾਲ ਆਪੇ ਗੱਲ ਕਰ ਲੂੰਗਾ ਵੀ ਰਾਣੇ ਵੇਖ, ਤੂੰ ਜੇ ਆਪਣੀ ਘਰ ਦੀ ਨੂੰ ਦੱਸਿਆ ਨਾ ਵੀ ਪੰਜ ਹਜ਼ਾਰ ਰੁਪਇਆ ਲੈ ਕੇ ਗਿਆ, ਤੈਨੂੰ ਤੇ ਪਹਿਲਾਂ ਫਰਜ਼ ਦੱਸਣਾ ਹੀ ਨਹੀਂ ਚਾਹੀਦਾ ਸੀ। ਜਦੋਂ ਤੈਨੂੰ ਪਤਾ ਸੀ ਬਿਜਲੀ ਦਾ ਬਿੱਲ ਦੇਣਾ ਵਾ ਤੇ ਪੰਜ ਹਜ਼ਾਰ ਉਹਨੇ ਬਿਜਲੀ ਦੇ ਬਿੱਲ 'ਚੋਂ ਹੀ ਖੜਿਆ ਵਾ।
ਤੇ ਜੇ ਮੈਨੂੰ ਆ ਕੇ ਪੁੱਛੇਗੀ ਵੀ ਭਾਜੀ ਨਾਲ ਗੱਲ ਕੀਤੀ ਤੇ ਮੈਂ ਉਹਨੂੰ ਕੀ ਜਵਾਬ ਦਵਾਂਗੀ? ਮੈਨੂੰ ਵੀ ਦੱਸ ਦੋ ਨਾ ਵੀ ਆਹ ਜਵਾਬ ਦੇਈ ਉਹਨੂੰ।
ਆਊਗੀ ਨਾ, ਉਨਕਾ ਪੰਜ ਹਜ਼ਾਰ ਰੁਪਇਆ ਫੜਾ ਹੋਰ ਚੱਲ। ਉਨਕਾ ਜੇ ਇਸ ਤਰ੍ਹਾਂ ਤੇ ਇਸ ਤਰ੍ਹਾਂ ਹੀ ਸੀ, ਉਨਕਾ ਚੱਲ ਇਸ ਤਰ੍ਹਾਂ ਤੇ ਇਸ ਤਰ੍ਹਾਂ ਹੀ ਸੀ।
ਇਹੋ ਤੇ ਕਹਿਣੀ ਆ ਮੈਂ ਵੀ ਪੰਜ ਹਜ਼ਾਰ ਆਪਾਂ ਨਹੀਂ ਦੇਣਾ, ਤੁਸੀਂ ਸਾਨੂੰ ਦੇਣਾ ਵਾ ਬਿੱਲ ਦਾ। ਘਰੋਂ ਤੇ ਨਿਕਲ ਗਈ ਆ ਤੇ ਬਿੱਲ ਕਿੰਨੇ ਤਾਰਨਾ ਵਾ?
ਪੰਜ ਹਜ਼ਾਰ ਛੱਡਿਆ ਸੀ ਨਾ ਛੋਟਾ ਭਰਾ ਸਮਝ ਕੇ ਛੱਡਿਆ ਨਾ, ਪਰ ਹੁਣ ਨਹੀਂ ਛੱਡਣਾ। ਹੁਣ ਰਾਣੇ ਨੂੰ ਕਹਿਣਾ ਵੀ ਤੂੰ ਦਸ ਹਜ਼ਾਰ ਹੀ ਕਰਨਾ ਪੂਰਾ, ਪੰਜ ਹਜ਼ਾਰ ਮੈਨੂੰ ਹੋਰ ਦੇ, ਵੀਹ ਹਜ਼ਾਰ ਬਿੱਲ ਦਾ ਆਇਆ ਨਾ ਜਿਹੜਾ, ਉਹ ਮੈਂ ਇਕੱਲੇ ਨੇ ਨਹੀਂ ਬਾਲਿਆ, ਉਹ ਸਾਰਿਆਂ ਨੇ ਰਲ ਮਿਲ ਕੇ ਬੱਤੀ ਬਾਲੀ ਆ। ਇਹ ਥੋੜਾ ਗੱਲ ਹੁੰਦੀ ਆ, ਪੰਜ ਹਜ਼ਾਰ ਦੀ ਲੈ ਕੇ ਤੇ ਕਿੰਨੀ ਵਾਰੀ ਸੁਣਾਤਾ ਸਾਨੂੰ।
ਹੁਣ ਕਹਿ ਤੇ ਆਈ ਆ, ਅੱਗੋਂ ਦਾ ਪਤਾ ਨਹੀਂ ਹੁੰਦੀ ਕਿ ਨਹੀਂ ਹੁੰਦੀ। ਆਰਾਮ ਨਾਲ ਬੈਠੀ ਆ। ਮੈਂ ਕਿਹਾ ਆ ਕੇ ਰਸੋਈ 'ਚ ਵੀ ਥੋੜਾ ਬਹੁਤਾ ਕੰਮ ਕਰਾ। ਮੈਨੂੰ ਕੀ ਪਤਾ ਜਵਾਈ ਭਾਈ ਨੇ ਇਕੱਲੇ ਆਉਣਾ ਕਿ ਉਹਦੀ ਸੱਸ ਨੇ ਵੀ ਆਉਣਾ। ਮੈਂ ਕਿਹਾ ਇੱਕ ਜਣੀ ਰਸੋਈ 'ਚ ਲੱਗੀ ਹੋਏਗੀ ਤੇ ਇੱਕ ਜਣੀ ਉਹਦੀ ਸੱਸ ਮਾਂ ਕੋ ਬੈਠੇਗੀ।
ਮੈਨੂੰ ਇਹ ਦੱਸ, ਤੂੰ ਉਹਦੇ ਜੋ ਤਰਲੇ ਕੱਢਦੀ ਆ, ਰਸੋਈ 'ਚ ਕੰਮ ਕਰਾ ਕੇ ਤੇ ਹੈਗਾ ਸੌ ਜਣੇ ਨੇ ਆਉਣਾ ਵਾ।
ਹਾਏ ਹਾਏ, ਉਹਨੇ ਕੰਮ ਸਵਾਹ ਕਰਨਾ। ਉਹ ਤੇ ਜਦੋਂ ਇੱਥੇ ਸੀ ਉਦੋਂ ਨਹੀਂ ਕਰਦੀ, ਉਹ ਸੱਸ ਉਹਦੀ ਕੋ ਤਾਂ ਬਹੇਗੀ ਨਾ।
ਹੈਂ? ਤੇਰੇ ਕੋਲ ਰਾਧਾ ਵਾ, ਇਹਨੂੰ ਨਾਲ ਲਾ, ਐਵੇਂ ਉਹਨੂੰ ਬਾਰ-ਬਾਰ ਕਹਿੰਦੀ ਰਹਿੰਦੀ।
ਮੈਨੂੰ ਨਹੀਂ ਕਿਸੇ ਨੂੰ ਲਾਉਣ ਦੀ ਲੋੜ ਹੈ,
ਕੱਲ ਨੂੰ ਉਹਨਾਂ ਤੈਨੂੰ ਜਦੋਂ ਵੀਹ ਵੀਹ ਗੱਲਾਂ ਕਰਨੀਆਂ ਨਾ, ਫੇਰ ਤੂੰ ਸੂਤਰ ਹੋਣਾ ਵਾ।
ਮੈਨੂੰ ਨਹੀਂ ਲੋੜ, ਮੈਂ ਆਪੇ ਬਣਾ ਕੇ ਖਵਾ ਲੂੰਗੀ। ਇੱਥੇ ਕਿਹੜਾ ਜੰਜ ਆਉਣ ਲੱਗੀ ਆ? ਆਣੇ ਤੇ ਦੋ ਬੰਦੇ ਆ, ਉਹ ਵੀ ਹੁਣ ਲੱਗਦਾ ਕਹਿੰਦੀ ਪੱਕਾ ਮੇਰੇ ਸੱਸ ਨੇ ਨਹੀਂ ਆਉਣਾ, ਇਕੱਲੇ ਘਰ ਵਾਲੇ ਨਾਲ। ਇੱਕ ਬੰਦੇ ਦੀ ਮੇਰੇ ਕੋਲ ਰੋਟੀ ਨਾ ਬਣੇਗੀ, ਮੈਂ ਬਣਾ ਲਾਂਗੀ।
ਆਪੇ ਤੇ ਤੂੰ ਦੱਸਣ ਨਹੀਂ ਆ ਵੀ ਮੈਨੂੰ, ਮੈਂ ਕਿਹਾ ਵੀ ਮੇਰੇ ਨਾਲ ਸਬਜ਼ੀ ਸੁਬਜੀ ਬਣਾ ਆਣ ਕੇ।
ਸਬਜੀ ਨਾ ਬਣਾ, ਮੈਂ ਕਿਹਾ ਇੱਕ ਜਣਾ ਰਸੋਈ 'ਚ ਲੱਗੇਗਾ, ਇੱਕ ਜਣਾ ਉਹਦੀ ਸੱਸ ਮਾਂ ਨਾਲ ਬਹੇਗੀ। ਤੁਸੀਂ ਵੀ ਨੀ ਗੱਲ ਸੁਣਦੇ ਪਏ ਧਿਆਨ ਨਾਲ।
ਤੇ ਮੇਰੀ ਸੁਣ ਗੱਲ, ਰਾਣੇ ਨੇ ਆਉਣਾ, ਮੈਂ ਬਹਿਣਾ ਲਾਗੇ, ਦੱਸ ਦੋ ਜਾਣੇ ਤੇ ਹੈਗੇ ਤੇ ਐ ਆਪਾਂ।
ਬੰਦੇ ਲਾਗੇ ਬਹਿਣਾ ਨਾ। ਮੈਂ ਕਿਹਾ ਜੇ ਸੱਸ ਆ ਜਾਏਗੀ ਤੇ ਸੱਸ ਲਾਗੇ ਜਨਾਨੀ ਬਹੇਗੀ ਨਾ। ਇਹ ਕਹਿਣੀ ਆ, ਤੁਹਾਨੂੰ ਮੇਰੀ ਗੱਲ ਕਿਉਂ ਨਹੀਂ ਸਮਝ ਆਉਂਦੀ ਹੈਗੀ?
ਚੱਲ ਜਾ ਬਣਾ ਲਾ ਰੋਟੀ ਪਾਣੀ ਜਾ।
ਉਹ ਫੋਨ ਆ ਗਿਆ ਉਹਦੇ ਘਰ ਵਾਲੇ ਦਾ, ਆਉਣ ਲੱਗਾ ਤੇ ਮੈਂ ਕਹਿ ਕੇ ਆਈ ਆ ਰਣਜੀਤ ਨੂੰ, ਕਹਿੰਦੀ ਲੈ ਹੈਗੇ ਆ ਭਾਜੀ, ਉਹਨਾਂ ਨੂੰ ਕੀ ਕਹਿਣਾ, ਉਹਨਾਂ ਦੇ ਤਾਂ ਪੈਲੀਆਂ 'ਚ ਕੰਮ ਆ। ਮੈਂ ਕਿਹਾ ਤੂੰ ਇੱਕ ਵਾਰੀ ਆਪਣੇ ਤੌਰ ਤੇ ਫੋਨ ਕਰ ਦੇ, ਭਾਜੀ ਤੇਰੇ ਵੀ ਕਰ ਦੇਣਗੇ। ਹੁਣ ਪਤਾ ਨਹੀਂ ਮੈਨੂੰ ਕਰਦੀ ਕਿ ਨਹੀਂ, ਤੁਸੀਂ ਕਰ ਦਿੱਤਾ?
ਮੈਂ ਨਹੀਂ, ਮੈਂ ਤੇ ਰਾਣੇ ਨੂੰ ਮੈਂ ਕੀਤਾ ਹੀ ਫੋਨ, ਚੁੱਕਿਆ ਨਹੀਂ ਉਹਨੇ। ਮੈਂ ਕਿਹਾ ਸ਼ਾਇਦ ਕੋਈ ਪੈਲੀ ਪੂਲੀ 'ਚ ਲੱਗਾ ਹੋਣਾ ਵਾ।
ਤੇ ਮੈਂ ਕਿਹਾ ਚੱਲ ਸ਼ਾਇਦ ਪਤਾ ਨਹੀਂ ਘਰ ਹੋਊਗਾ ਜਾਂ ਫੋਨ ਨਹੀਂ ਚੁੱਕਿਆ।
ਪੰਦਰਾਂ ਵੀਹ ਮਿੰਟ ਮੈਂ ਹੋ ਗਏ ਮੈਨੂੰ ਉਧਰ ਗਏ ਨਹੀਂ ਤੇ ਉਹਨੇ ਨਹੀਂ ਬੈਕ ਕਾਲ ਕੀਤੀ ਤੇ ਤੁਸੀਂ ਫੇਰ ਕਰਕੇ ਤਾਂ ਕਹਿ ਦੋ, ਕਰ ਦੋ।
ਇੱਕ ਮਿੰਟ, ਮੈਂ ਹੁਣੇ ਕਰਦਾ ਵਾਂ।
ਇਹਨਾਂ ਨੇ ਤਾਂ ਬਸ ਪਖੰਡ ਫੜੇ ਦੋਨਾਂ ਜਣਿਆਂ ਨੇ, ਇੱਕ ਦਾ ਪੈਲੀਆਂ ਦਾ ਬਹਾਨਾ ਤੇ ਇੱਕ ਦਾ।
ਉਹ ਦੋ ਮਿੰਟ ਚੁੱਪ ਕਰ, ਬੈਲ ਜਾਂਦੀ ਆ। ਹੈਲੋ, ਉਹ ਰਾਣੇ ਯਾਰ, ਮੈਂ ਤੈਨੂੰ ਫੋਨ ਕਰਨ ਤੇ ਤੂੰ ਫੋਨ ਹੀ ਨਹੀਂ ਚੁੱਕਣ ਦਿਆ, ਕਿੱਥੇ ਹੈਗਾ ਵਾ? ਅੱਛਾ, ਮੇਰੀ ਸੁਣ ਗੱਲ ਹੁਣ ਧਿਆਨ ਨਾਲ। ਉਹ ਨਾ ਰਾਧਾ ਦਾ ਘਰ ਵਾਲਾ ਆਉਣਾ ਸੀ ਰਾਧਾ ਨੂੰ ਲੈਣ ਵਾਸਤੇ। ਆਹੋ, ਨਹੀਂ ਨਹੀਂ, ਇਕੱਲੇ ਘਰ ਵਾਲੇ ਨਹੀਂ ਆਉਣਾ ਵਾ, ਸੱਸ ਨੇ ਨਹੀਂ ਆਉਣਾ। ਤੇ ਮੰਮੀ ਨਾ, ਮੰਮੀ ਘਰ ਨਹੀਂ ਹੈਗੇ, ਤੇ ਮੈਂ ਕਹਿੰਦਾ ਸੀ ਵੀ ਤੂੰ ਆ ਨਾਲ ਆ ਜਾ। ਜੋ ਵੀ ਲੈਣ ਦੇਣ ਕਰਨਾ ਦੋਵਾਂ ਭਰਾਵਾਂ ਨੇ ਕਰਨਾ ਵਾ। ਕੀ? ਉਹ ਪੈਲੀਆਂ 'ਚ ਕੰਮ ਬਾਅਦ ਚੋਂ ਕਰ ਲਈ, ਪਹਿਲਾਂ ਇੱਧਰ ਵੀ ਧਿਆਨ ਵੇ- ਦੇ ਲਾ। ਮੁੜ ਕੇ ਜਦੋਂ ਆਇਆ ਨਾ ਭਾਈਆ ਤੇ ਉਹਨੇ ਕਹਿਣਾ ਲੈ ਦੱਸ ਇਹ। ਹਾਂ ਹਾਂ ਹਾਂ, ਚੱਲ ਆ ਜਾ ਮੇਰਾ ਵੀਰ, ਆ ਜਾ ਫਿਰ। ਹੈਂ, ਉਹ ਲੈਣ ਦੇਣ ਤੇ ਆਪਾਂ ਦੋਵੇਂ ਕਰ ਲਾਂਗੇ, ਤੂੰ ਆ ਸਹੀ ਘਰ।
ਉਹਨੂੰ ਕਹਿ Shammi ਇੱਧਰ ਹੀ ਇੱਧਰ ਹੀ ਆ ਜਾ। ਨਾ Shammi ਕੁਛ ਭੜਕਾ ਦੀ ਉਹਨੂੰ ਕਹਿ ਇੱਧਰ ਹੀ Shammi, ਇੱਧਰ ਹੀ ਆ ਜਾ, ਬੂਹਾ ਬੰਦ ਹੈ ਉੱਧਰ।
ਅੱਛਾ, ਮੇਰੀ ਗੱਲ ਸੁਣ, ਭਾਬੀ ਇੱਧਰ ਹੀ ਆ ਲੱਗੇ ਆ, ਤੂੰ ਇੱਧਰ ਹੀ ਆ ਜਾ ਸਿੱਧਾ ਤੇ ਰੋਟੀ ਇੱਧਰ ਹੀ ਖਾ ਲਈ ਆਣ ਕੇ। ਆਹੋ, ਆ ਜੀ, ਆ ਜਾ, ਆ ਜਾ, ਰੋਟੀ ਇੱਧਰ ਹੀ ਖਾ ਲਈ ਨਾ। ਚੱਲ ਆ ਜਾ ਫਿਰ। ਠੀਕ ਆ, ਕਹਿੰਦਾ ਠੀਕ ਆ, ਮੈਂ ਆ ਜਾਣਾ ਵਾ।
ਪਤਾ ਕੀ, ਉੱਧਰ ਜਾਂਦੇ ਨਾ ਤੇ ਇਹਨੇ ਤੇ ਆਉਣ ਨਹੀਂ ਦੇਣਾ, ਉਹਨੇ ਕਹਿਣਾ ਪੈਲੀਆਂ ਤੋਂ ਨਹੀਂ ਆਇਆ। ਚਲੋ ਹੁਣ ਜੇ
ਅੱਛਾ, ਮੇਰੀ ਗੱਲ ਸੁਣ, ਰਾਧਾ ਨੂੰ ਕਿੰਨੇ ਪੈਸੇ ਦੇ ਦਈਏ?
ਹਜ਼ਾਰ ਤੇ ਦਵਾਂਗੇ ਨਾ, ਪੰਜ ਸੌ ਤੇ ਸੱਤ ਬਗਾਨੇ ਨੂੰ ਦੇ ਕੇ ਤੋਰੀ ਦਾ ਤੇ ਤੇ ਫੇਰ ਘਰ ਦਿੱਤੀ ਆ ਆਪੇ ਵੀ ਉਹ ਜੋ ਜੇ ਦੇਣਾ ਦੇਗਾ, ਆਪਾਂ ਆਪਣੇ ਤੌਰ ਤੇ ਹਜ਼ਾਰ ਰੁਪਇਆ ਦੇ
ਤੇ ਤੇ ਜੇ ਉਹ ਨਾ ਮੰਨਿਆ ਹਜ਼ਾਰ ਰੁਪਇਆ ਦੇਣ ਵਾਸਤੇ ਫੇਰ?
ਉਹਦੇ ਕੋਲ ਥੋੜੀ ਲੈਣੇ ਆ, ਆਪਾਂ ਆਪਣੇ ਤੌਰ ਤੇ ਹਜ਼ਾਰ ਰੁਪਇਆ ਦੇਣਾ, ਵੱਡੇ ਹੋਣ ਦਾ ਫਰਜ਼ ਨਿਭਾਉਣਾ। ਮੰਮੀ ਸੂਟ ਦੇਗੀ, ਆਪਾਂ ਹਜ਼ਾਰ ਰੁਪਇਆ ਦੇ ਦਿੱਤਾ ਤੇ ਉਹਦੇ ਕੋਲ ਵੀ ਮੰਗਵਾਉਣਾ।
ਉਹ ਨਹੀਂ ਨਾ, ਕੱਲ ਮੇਰੀ ਸੁਣ ਗੱਲ, ਕੱਲ ਨੂੰ ਰਾਣਾ ਕਵੇ ਨਾ ਨੀ ਤੁਸੀਂ ਸਾਡੇ ਤੋਂ ਵਧਾ ਚੜਾ ਕੇ ਦਿੱਤੇ ਪੈਸੇ, ਜੇ ਉਹਨੇ ਪੰਜ ਸੌ ਦਿੱਤਾ ਮੈਂ ਹਜ਼ਾਰ ਦੇਵਾਂ ਫੇਰ?
ਹੁਣ ਵੇਖੋ ਕਿੰਨੇ ਦਿੰਦੀ ਆ। ਕਿ ਭਰਾ ਵੱਡੇ ਆ ਤੇ ਵੱਡਿਆਂ ਨੇ ਤੇ ਫਿਰ ਜ਼ਿਆਦਾ ਹੀ ਦੇਈਦੇ ਆ। ਤੂੰ ਜਿੰਨੇ ਦੇਣੇ ਦੇ ਦੇ, ਹੁਣ ਮੈਨੂੰ ਨਹੀਂ ਪਤਾ, ਤੂੰ ਆਪਣੀ ਵਹੁਟੀ ਨੂੰ ਪੁੱਛ ਕਿੰਨੇ ਦੇਣੇ ਆ।
ਅੱਛਾ, ਮੇਰੀ ਸੁਣ ਗੱਲ, ਆਪਾਂ ਵੀ ਪੰਜ ਸੌ ਰੁਪਇਆ ਦੇ ਦਾਂਗੇ ਤੇ ਆਪਾਂ ਲਾਭ ਲਾਹ ਚੜਾ ਨਹੀਂ ਕਰਨਾ, ਤੈਨੂੰ ਪਤਾ ਨਾ ਫਿਰ ਉਧਰ ਕਲੇਸ਼ ਪੈ ਜਾਊਗਾ। Shammi ਤੈਨੂੰ ਪਤਾ ਕਿੰਨਾ ਬੋਲਦੀ ਆ, ਉਹਨੇ ਕਹਿਣਾ ਵੇਖਿਆ ਨਾ ਤੁਹਾਨੂੰ ਉਹਨਾਂ ਨੇ ਨੀਵਾਂ ਵਿਖਾਇਆ ਵਾ। ਨਾਲੇ ਤੈਨੂੰ ਪਤਾ ਯਾਰ ਮੇਰੀ ਕਪੈਸਿਟੀ ਇੰਨੀ ਹੈਗੀ ਨਹੀਂ ਆ, ਮੇਰਾ ਕੰਮ ਕਾਰ ਤੇ ਉਹਨਾਂ ਕੀ ਆ।
ਜਿੰਨਾ ਮਰਜ਼ੀ ਦੋ, ਕੱਲ ਨੂੰ ਭਾਬੀਆਂ ਬੁਰੀਆਂ ਬਣਦੀਆਂ ਵਾ ਵੀ ਭਾਬੀਆਂ ਨਹੀਂ ਦੇਣ ਦਿੰਦੀਆਂ। ਮੈਂ ਆਪਣੇ ਤੌਰ ਤੇ ਤੁਹਾਨੂੰ ਹਜ਼ਾਰ ਰੁਪਇਆ ਕਹਿ ਦਿੱਤਾ, ਜਿੰਨਾ ਤੁਹਾਡੇ ਕੋਲ ਸਰਦਾ ਬਲਦਾ ਨਾ, ਤੇ ਜੇ ਪੰਜ ਸੌ ਹੈ ਨਾ ਪੰਜ ਸੌ, ਇਹ ਦੋ ਸੌ ਹੈ ਨਾ ਦੋ ਸੌ ਦੇ ਕੇ ਤੋਰ ਦੋ। ਕੱਲ ਤੋਂ ਮੈਂ ਸੱਸ ਮਾਂ ਅੱਗੇ ਬੁਰੀ ਨਾ ਬਣਾ ਵੀ ਮੈਂ ਘਰ ਨਹੀਂ ਹੈਗੀ ਤੇ ਇਹਨੇ ਸਹੀ ਤਰੀਕੇ ਤੋਰਿਆ ਨਹੀਂ ਜੇ।
ਉਹ ਯਾਰ ਮੇਰੀ ਗੱਲ ਸੁਣ। ਨਹੀਂ ਤੇ ਮੇਰੀ ਗੱਲ ਸੁਣ, ਪੰਜ ਸੌ ਜੇ ਰਾਣੇ ਨੇ ਦਿੱਤਾ, ਪੰਜ ਸੌ ਮੈਂ ਦਿੱਤਾ, ਹਜ਼ਾਰ ਹੋ ਗਿਆ, ਤੇ ਜਿਹੜਾ ਮਾਤਾ ਨੇ ਸੂਟ ਦਿੱਤਾ ਵੱਖਰਾ। ਕਿਤੇ ਆਪਾਂ ਥੋੜਾ ਘੱਟ ਥੋੜਾ ਕਰਨੇ ਆ, ਵਧੀਆ ਤੇ ਕਰਨੇ ਆ।
ਠੀਕ ਹੈ, ਠੀਕ ਹੈ, ਠੀਕ ਆ, ਮੈਂ ਮੰਨ ਲੈਂਦੀ ਹਾਂ, ਠੀਕ ਆ। ਹੁਣ ਤੇ ਇਹੋ ਹੀ ਕਿਹੋ ਵੀ ਸੀਮਾ ਨੇ ਮੈਨੂੰ ਹਜ਼ਾਰ ਕਿਹਾ ਸੀ, ਪਰ ਮੇਰੇ ਕੋਲ ਹੈਗਾ ਹੀ।
ਚੱਲ ਠੀਕ ਆ ਫਿਰ।
ਕੌਣ ਆਇਆ ਵੇਖਾਂ। ਹਾਂਜੀ, ਆ ਜਾਓ ਆ ਜਾਓ।
ਕੀ ਹਾਲ ਹੈ?
ਮੰਮੀ ਨਹੀਂ ਆਏ?
ਨਹੀਂ, ਮੰਮੀ ਨਹੀਂ ਆਏ। ਮੈਂ ਇਕੱਲਾ ਹੀ ਆਇਆ ਵੈਸੇ, ਮੈਂ ਕਿਤੇ ਜਾਣਾ ਸੀ ਤੇ ਫਿਰ ਮੈਂ ਆਪ ਹੀ ਆ ਗਿਆ।
ਕਿਉਂ, ਕੀ ਹੋਇਆ? ਅੱਛਾ ਅੱਛਾ। ਫਿਰ ਮੈਂ ਬੂਹਾ ਤੋੜਾਂ। ਮੈਨੂੰ ਲੱਗਦਾ ਉਹਨਾਂ ਨੇ ਵੀ ਆਣਾ।
ਨਹੀਂ, ਉਹਨਾਂ ਨੇ ਆਉਣਾ ਸੀ, ਫਿਰ ਉਹਨਾਂ ਨੂੰ ਫੋਨ ਆ ਗਿਆ, ਫਿਰ ਉੱਧਰ ਚਲੇ ਗਏ।
ਅੱਛਾ। ਆ ਜਾਓ ਭਾਬੀ ਜੀ।
ਹਾਂ ਦਾਦਾ,
ਆ ਗਏ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਕੀ ਹਾਲ ਜੀ?
ਬਸ ਵਧੀਆ, ਤੁਸੀਂ ਸੁਣਾਓ?
ਆਂਟੀ ਜੀ, ਆਂਟੀ ਜੀ ਨਹੀਂ ਆਏ?
ਨਹੀਂ, ਮੰਮੀ ਕਿਤੇ ਕੰਮ ਗਏ ਆ ਤੇ ਆਉਣਾ
ਅੱਛਾ ਅੱਛਾ, ਚਲੋ ਆ ਜਾਓ, ਆ ਜਾਓ ਅੰਦਰ, ਅੰਦਰ ਹੀ ਹੈ ਭਾਜੀ।
ਆ ਜਾਓ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਜੀ?
ਕੀ ਹਾਲ ਹੈ? ਠੀਕ ਹੋ? ਤੁਸੀਂ ਸੁਣਾਓ?
ਵਧੀਆ ਵਧੀਆ, ਆਜੋ ਬੈਠੋ, ਆਜੋ। ਰਾਧਾ ਬੈਠ ਇੱਧਰ ਆ।
ਕੋਈ ਨਹੀਂ।
ਹੋਰ ਸੁਣਾਓ ਭਾਜੀ?
ਕਿੱਥੇ ਭਾਬੀ? ਛੋਟੇ ਭਾਬੀ ਕਿੱਥੇ?
ਬਸ ਆਉਣ ਹੀ ਲੱਗੇ ਆ।
ਵੀਰਾ ਨਾਲ ਹੀ ਆ?
ਹਾਂਜੀ ਹਾਂਜੀ।
ਅੱਛਾ ਅੱਛਾ ਅੱਛਾ।
ਹੋਰ ਮੰਮੀ ਨੇ ਆਉਣਾ ਸੀ ਨਾਲ?
ਮੰਮੀ ਨੂੰ ਨਾ ਕੋਈ ਕੰਮ ਪੈ ਗਿਆ ਸੀ ਤੇ ਉਹਨਾਂ ਨੇ ਆਉਣਾ ਸੀ ਨਾਲ, ਤੇ ਫਿਰ ਉਹ ਤਾਂ ਕਰਕੇ ਉੱਧਰ ਚਲੇ ਗਏ।
ਅੱਛਾ, ਚਲੋ ਠੀਕ ਹੈ।
ਤੁਸੀਂ ਸੁਣਾਓ, ਠੀਕ ਹੋ?
ਹਾਂ ਠੀਕ ਹੈ, ਵਧੀਆ। ਉਹ ਭਾਬੀ ਨੂੰ ਕਹਿਣਾ ਸੀ ਚਾਹ।
ਆਓ, ਮੈਂ ਕਿਹਾ ਰਸੋਈ 'ਚ ਆਈ ਮੈਂ ਇੱਕ ਮਿੰਟ।
ਹਾਂਜੀ
ਹੋਰ ਸੁਣਾਓ, ਕੰਮ ਕਾਰ ਠੀਕ ਹੈ?
ਹਾਂਜੀ ਹਾਂਜੀ, ਵਧੀਆ ਵਧੀਆ, ਬਹੁਤ ਵਧੀਆ ਚੱਲਦਾ ਪਿਆ।
ਚਲੋ ਵਧੀਆ ਚਾਹੀਦਾ ਕੰਮ ਕਾਰ।
ਹੋਰ ਤੁਸੀਂ ਸੁਣਾਓ, ਤੁਹਾਡਾ ਠੀਕ ਚੱਲਦਾ ਪਿਆ?
ਹਾਂ ਸਭ ਠੀਕ ਠਾਕ, ਵਧੀਆ।
ਚਲੋ ਚੰਗੀ ਗੱਲ।
ਮੈਂ ਚੱਲਿਆ ਸੀ ਬਸ ਆਫਿਸ ਤੇ, ਉਹ ਫਿਰ ਤੁਹਾਡੇ ਵੱਲੋਂ ਪਤਾ ਲੱਗਾ ਵੀ ਤੁਸੀਂ ਆਉਣਾ ਵਾ ਤੇ ਫਿਰ ਮੈਂ ਅੱਜ ਛੁੱਟੀ ਕਰ ਲਈ।
ਹਾਂਜੀ ਹਾਂਜੀ, ਉਹ ਮੈਂ ਫਿਰ ਰਾਧਾ ਨੇ ਫੋਨ ਕੀਤਾ ਸੀ ਤੇ ਫਿਰ ਮੈਂ ਕਿਹਾ ਚੱਲ ਮੈਂ ਹੁਣੇ ਆ ਜਾਣਾ ਵਾ।
ਔਰ ਰਾਣਾ ਵੀ ਪੈਲੀਆਂ 'ਚ ਸੀ ਤੇ ਉਹਨੂੰ ਵੀ ਫੋਨ ਕੀਤਾ ਵੀ ਚੱਲ ਤੂੰ ਆ ਜਾ, ਆਉਣਾ ਭਾਜੀ ਨੇ ਘਰ ਲੈਣਾ।
ਅੱਛਾ ਜੀ। ਹੂੰ। ਨਹੀਂ ਨਹੀਂ, ਠੀਕ ਹੈ, ਵਧੀਆ ਵਧੀਆ।
ਰਾਧਾ ਦਿਓ।
ਹਾਂਜੀ ਵੀਰ ਜੀ, ਆ ਗਏ।
ਆ ਲਓ ਪਾਣੀ।
Thank you.
ਤੁਸੀਂ ਫੋਨ ਕਰਨਾ ਹੀ ਉਹਦੇ ਰਣਜੀਤ ਉਹਨਾਂ ਨੂੰ, ਸ਼ੰਮੀ ਉਹਨਾਂ ਨੂੰ।
ਆਹ ਬਸ ਮੈਂ ਕਰਦਾ ਯਾਰ ਫੋਨ। ਬੈਠੋ ਭਾਜੀ, ਮੈਂ ਦੋ ਮਿੰਟ ਫੋਨ ਕਰਦਾ।
ਹਾਂਜੀ ਹਾਂਜੀ।
ਆ ਫੋਨ ਕਰੋ। ਬੈਠ ਰਾਧਾ, ਮੈਂ ਨਾਲੇ ਚਾਹ ਪਾਣੀ ਲੈ ਕੇ ਆਈ।
ਕੋਈ ਨਹੀਂ ਭਾਬੀ।
ਬੈਠੋ ਤੁਸੀਂ।
ਹਾਂ ਸ਼ਮੀ।
ਆ ਗਏ ਜੇ?
ਆਹੋ।
ਘੱਟ ਕੰਮ ਕਰ ਲਿਆ ਕਰੋ, ਤੁਰਿਆ ਵੀ ਨਹੀਂ ਜਾਣ ਡਿਆ।
ਮੇਰੀ ਗੱਲ ਸੁਣ। ਕਾ ਹਾਂ।
ਮੇਰੀ ਗੱਲ ਤੁਸੀਂ ਸੁਣੋ ਪਹਿਲੇ, ਕਿੰਨੇ ਦਿਨਾਂ ਦਾ ਜ਼ੁਕਾਮ ਲੱਗਾ ਵਾ, ਦਵਾਈ ਨਹੀਂ ਲੈਣ ਡੇ ਤੁਸੀਂ?
ਯਾਰ ਮੌਸਮ ਚੇਂਜ ਹੋ ਗਿਆ, ਆਪੇ ਸਹੀ ਹੋ ਜਾਂਦਾ, ਜ਼ੁਕਾਮ ਦੀ ਕਿਹੜੀ ਗੱਲ ਆ।
ਮੌਸਮ ਚੇਂਜ ਹੋ ਗਿਆ, ਦੱਸ ਜੇ ਜ਼ਿਆਦਾ ਹੋ ਜਾਊਗਾ ਫਿਰ ਮੁੜ ਕੇ।
ਉਹ ਨਹੀਂ ਜ਼ਿਆਦਾ ਹੁੰਦਾ, ਹੁੰਦਾ ਰਹਿੰਦਾ।
ਅਜੇ ਸਿਆਲ ਆਇਆ ਨਹੀਂ ਤੇ ਤੁਸੀਂ ਪਹਿਲੇ ਜ਼ੁਕਾਮ ਲਵਾ ਲਿਆ ਵਾ।
ਚੱਲ ਮੇਰੀ ਗੱਲ ਸੁਣ, ਦਵਾਈ ਵੀ ਲੈ ਲੈਣਾ ਵਾ। ਇੱਦਾਂ ਵਾ ਕਿ ਮੈਨੂੰ ਫੋਨ ਆਇਆ ਘਰੋਂ ਭਾਜੀ ਦਾ।
ਕਿਹਦਾ? ਕੀ ਆਂਦੇ?
ਉਹ ਯਾਰ ਆਉਣ ਵਾਲਾ ਉਹਦਾ ਰਾਧਾ ਦਾ ਘਰ ਵਾਲਾ ਕਣੀ ਆਇਆ ਹੀ ਤੇ ਕਹਿੰਦੇ ਇੱਧਰ ਆਓ।
ਹੂੰ।
ਇਹ ਕਹਿੰਦੇ ਇੱਧਰ ਆਓ ਤੇ ਨਹੀਂ, ਉਹ ਨਹੀਂ ਕੁਛ ਕਿਹਾ।
ਕੀ ਆਂਦੇ ਲੱਕੀ ਭਾਜੀ? ਹੋਰ ਵੀ ਕੁਝ ਆਖਿਆ? ਆਂਦੇ ਮੈਨੂੰ ਮੇਰੇ ਕੋ ਆਈ ਸੀ ਸੀਮਾ ਦੀਦੀ।
ਤੁਹਾਡੇ ਕੋ?
ਆਹੋ, ਆਖਣ ਡੇ ਸੀ ਵੀ ਰਾਧਾ ਨੇ ਜਾਣਾ ਵਾ ਤੇ ਉਹਨੂੰ ਇਹ ਤੋਰੀਏ, ਕੀ ਦੇ ਕੇ ਤੋਰਨਾ ਵਾ, ਮੰਮੀ ਜੀ ਘਰ ਨਹੀਂ ਆ।
ਤੇਰੇ ਕੋ ਕਿਹੜੇ ਵੇਲੇ ਆ ਗਈ ਉਹ?
ਮੇਰੇ ਕੋ ਆਏ ਸੀ ਸੀਮਾ ਦੀਦੀ ਥੋੜਾ ਚਿਰ ਪਹਿਲੇ, ਹੁਣ ਆਖੇ ਰਾਧਾ ਨੇ ਜਾਣਾ ਵਾ ਤੇ ਰਾਧਾ ਨੂੰ ਕੀ ਦੇ ਕੇ ਤੋਰਨਾ ਵਾ।
ਅੱਛਾ।
ਮੈਂ ਕਿਹਾ ਰਾਧਾ ਤੁਹਾਡੇ ਕੋ ਆਈ ਆ, ਮੇਰੇ ਕੋ ਤੇ ਕਿਤੇ ਮਿੰਟ ਦੋ ਮਿੰਟ ਆਈ ਆ, ਮੈਂ ਕੀ ਦੇਣਾ?
ਤੇ ਕੀ ਤੋਰਨਾ ਨੂੰ?
ਮੈਂ ਕਿਹਾ ਤੁਸੀਂ ਵੇਖੋ ਵੀ ਤੁਸੀਂ ਕੀ ਦੇ ਕੇ ਤੋਰਨਾ ਵਾ।
ਫਿਰ?
ਕੁਝ ਨਹੀਂ, ਫਿਰ ਮੈਂ ਪੰਜ ਹਜ਼ਾਰ ਦੀ ਵੀ ਗੱਲ ਕੀਤੀ ਸੀ ਜੇ। ਮੈਂ ਕਿਹਾ ਪੰਜ ਹਜ਼ਾਰ ਰੁਪਈਆ ਨਾ ਵਾਪਸ ਕਰ ਦਿਓ, ਤੇ ਜੇ ਜ਼ਿਆਦਾ ਕੋਈ ਗੱਲ ਆ ਤੁਹਾਡੇ ਕੋਲ ਤੁਸੀਂ ਨਹੀਂ ਦੇ ਸਕਦੇ, ਮੈਂ ਕਿਹਾ ਦੋ ਤਿੰਨ ਸੌ ਉਹਦੇ ਚੋਂ ਪਿਆਰ ਦੇ ਦਿਓ ਤੇ ਬਾਕੀ ਸਾਡੇ ਪੈਸੇ ਵਾਪਸ ਕਰੋ। ਤੇ ਮੈਂ ਕਿਹਾ ਅਸੀਂ ਕਿੱਥੋਂ ਕੱਢ ਕੱਢ ਕੇ ਦੇਈ ਜਾਈਏ? ਉਦਾਂ ਤੁਸੀਂ ਪੰਜ ਲੈ ਲਿਆ, ਹੁਣ ਰਾਧਾ ਨੂੰ ਤੋਰ ਦਿਓ।
ਤੇ ਹੋਰ
ਤੇ ਮੈਂ ਕਿਹਾ ਉਹ ਸ- ਅਹ ਕੀ ਮੰਮੀ ਵੀ ਸਾਰਾ ਖਰਚਾ ਇੱਥੇ ਕਰਨ ਡਏ ਆ ਪੈਨਸ਼ਨ ਦਾ ਵੀ।
ਨਹੀਂ ਮ-
ਤੁਹਾਨੂੰ ਤਾਂ ਮੈਂ ਕਿਹਾ ਸੌਦਾ ਪਤਾ ਲਿਆ ਦਿੰਦੇ, ਸਾਨੂੰ ਤੇ ਉਹ ਵੀ ਨਹੀਂ ਕਿਤੇ ਆਸ ਹੈਗੀ, ਅਸੀਂ ਤਾਂ ਖੁਦ ਹੀ ਲਿਆਉਣਾ ਵਾ ਨਾ।
ਮ- ਉਹ ਤਾਂ ਗੱਲ ਸਹੀ ਆ, ਮੈਨੂੰ ਇਹ ਗੱਲ ਦੀ ਸਮਝ ਨਹੀਂ ਆਉਂਦੀ ਮਾਤਾ ਦੀ। ਉਦੋਂ ਤਾਂ ਕਹਿੰਦੀ ਮੈਂ ਆ ਕੋਠੀ ਕਾਠੀ ਸਾਰਾ ਕੁਝ ਵੇਚਣ ਲਈ ਰਾਧਾ ਲਈ ਰੱਖੀ ਆ, ਹੈ ਹੁਣ ਤੇ ਕੋਠੀ ਵੀ ਨਹੀਂ ਵਿਕਣ ਲੱਗੀ, ਸਾਰਾ ਕੁਝ ਇਹਨਾਂ ਦੇ ਕੋਲ ਆ। ਇੱਕ ਹੁਣ ਪੰਜ ਥੋੜੇ ਪੈਸੇ ਨਹੀਂ ਸਰਦੇ ਨਾ ਤੂੰ।
ਉਹ ਚੁੱਪ ਕਰ ਬਸ, ਤੁਸੀਂ ਤੁਹਾਨੂੰ ਤਾਂ ਅਕਲ ਨਹੀਂ ਹੈਗੀ ਗੱਲ ਕਰਨ ਦੀ। ਹਾਂ ਗੱਲ ਕਿਤੇ ਉੱਥੇ ਰਾਧਾ ਸਾਹਮਣੇ ਤੇ ਉਹਦੇ ਘਰ ਵਾਲੇ ਸਾਹਮਣੇ ਨਾ ਜਾ ਕੇ ਕਰ ਦਿਓ ਵੀ ਕੋਠੀ ਰਾਧਾ ਲਈ ਮੰਮੀ ਆਖਣ ਡਈ ਰੱਖੀ, ਅਗਲਾ ਪੱਕੇ ਪੈਰੀ ਬਹਿ ਜਾਊਗਾ।
ਆਹ
ਸ਼ਰਾਬੀ ਕਬਾਬੀ ਹੈਗਾ ਵਾ, ਮੁੜ ਕੇ ਕਹੂਗਾ ਮੈਨੂੰ ਕੋਠੀ ਦੇ ਦਿਓ, ਨਹੀਂ ਤੇ ਮੈਂ ਤੁਹਾਡੀ ਕੁੜੀ ਨਹੀਂ ਰੱਖਦਾ। ਤੁਹਾਨੂੰ ਅਕਲ ਆਉਣੀ ਨਹੀਂ ਸਾਰੀ ਉਮਰ।
ਉਹ ਯਾਰ ਮੈਂ ਤੇਰੇ ਨਾਲ ਤੇਰੇ ਨਾਲ ਗੱਲ ਕਰਦਾ, ਮੰਮੀ ਨਾਲ ਵੀ ਗੱਲ ਕਰਨ ਲੱਗਾ ਵਾਂ, ਇੱਕ ਗੱਲ ਹੀ ਕਰਨ ਦਿਆ ਤੇਰੇ ਨਾਲ ਵੀ ਮੰਮੀ ਜੇ ਇੰਨਾ ਕੋ ਸਾਂਭ ਕੇ ਬੈਠੀ ਸੀ, ਉਹ ਵੀ ਕਰ ਦੇਣ ਲਈ ਤਿਆਰ ਸੀ, ਤੇ ਹੁਣ ਥੋੜੇ ਪੈਸੇ ਦੇ ਨਹੀਂ ਸਕਦੀ? ਉਹ ਵੀ ਸਾਡੇ ਤੇ ਬੋਝ ਪਾਉਂਦੀ ਹੈ।
ਹੁਣ ਕੀ ਕੀ ਦੇ ਕੇ ਤੋਰਨਾ ਰਾਧਾ ਨੂੰ, ਦੱਸੋ ਕੀ ਕਰਨਾ ਆਪਾਂ? ਸਾਡਾ ਫਰਜ਼ ਬਣਦਾ ਦੇਣ ਦਾ ਕੁਝ ਉਹਨੂੰ, ਕੁੜੀ ਨੂੰ?
ਯਾਰ ਮੇਰੀ ਭੈਣ ਆ, ਫਰਜ਼ ਕਿਉਂ ਨਹੀਂ ਬਣਦਾ? ਕਿਹੋ ਜਿਹੀ ਗੱਲਾਂ ਕਰਦੀ ਤੂੰ? ਹੁਣ ਜੋ ਉਹ ਦੇਣਗੇ ਉਹ ਤਾਂ ਆਪਾਂ ਨੂੰ ਦੇਣਾ ਹੀ ਪੈਣਾ ਵਾ।
ਜਨਾਬ, ਮੈਂ ਤਾਂ ਵੈਸੇ ਹੀ ਪੁੱਛਦੀ ਪਈ ਸੀ, ਮੈਂ ਤਾਂ ਸਾਰਾ ਕੁਝ ਰੱਖਿਆ। ਤੁਹਾਨੂੰ ਪਤਾ ਵਾ, ਕੁੜੀ ਪਰਸੋਂ ਚੌਥ ਜਿੱਦਣ ਮੇਰੇ ਕੋ ਆਈ ਆ ਦੋ ਮਿੰਟ, ਮੈਂ ਉਦਣ ਹੀ ਸ਼ਾਮੀ ਜਾ ਕੇ ਤੇ ਰੈਡੀਮੇਡ ਸੂਟ ਲੈ ਕੇ ਆਈ ਉਹਦੇ ਵਾਸਤੇ, ਪੈਕ ਕਰਾ ਲਿਆ ਵਾ। ਤੇ ਮੇਰੀ ਗੱਲ ਸੁਣੋ, ਨਾਲ ਪਿਆਰ ਦੇ ਦਾਂਗੇ, ਠੀਕ ਹੈ?
ਤਾਂ ਸਹੀ ਤੇ ਹੋਰ ਕੀ ਚਾਹੀਦਾ?
ਸਹੀ ਹੈ ਨਾ?
ਆਹ ਪਿਆਰ ਕਿੰਨਾ ਦੇਣਾ ਈ?
ਇੱਕੀ ਸੌ ਰੁਪਈਆ, ਤੇ ਜੇ ਜ਼ਿਆਦਾ ਦੇਣਾ ਤੇ ਲਿਆਓ ਫੜਾਓ।
ਯਾਰ ਇੱਕੀ ਸੌ ਰੁਪਇਆ ਥੋੜਾ ਵਾ?
ਬੜਾ ਵਾ।
ਇੱਕ ਤਾਂ ਸੂਟ ਲੈਂਦਾ ਨਾ, ਮੈਨੂੰ ਲੱਗਦਾ ਤੂੰ ਵਾਹਵਾ ਮਹਿੰਗਾ ਲੈਂਦਾ ਨਾ, ਪੰਜ ਸੱਤ ਹਜ਼ਾਰ ਦਾ ਤਾਂ ਉਹ ਲੈ ਆਈ ਨਹੀਂ ਤੂੰ।
ਉਹ ਆ ਉਹ ਸ- ਨਹੀਂ, ਇੰਨੇ ਮਹਿੰਗਾ ਨਹੀਂ ਆ।
ਹਾਂ ਹਾਂ
ਉਹ ਬਾਈ ਕੁ ਸੌ ਦਾ ਵਾ।
ਮਹਿੰਗਾ ਨਹੀਂ ਹੈ, ਬਾਈ ਸੌ ਰੁਪਇਆ ਕੁਛ ਨਹੀਂ ਹੁੰਦਾ ਤੁਹਾਡੇ ਲਈ।
ਤੇ ਬਾਈ ਸੌ ਦਾ ਵਾ, ਠੀਕ ਆ। ਤੇ ਇਸ ਤੋਂ ਘੱਟ ਹੁਣ ਨਹੀਂ ਆਉਂਦੀ ਕੋਈ ਚੀਜ਼ ਰਣਜੀਤ, ਤੁਹਾਨੂੰ ਸਮਝ ਨਹੀਂ ਲੱਗਦੀ? ਇਸ ਤੋਂ ਘੱਟ ਸੂਟ ਅੱਜ ਕੱਲ ਨਹੀਂ ਆਉਂਦਾ ਵਧੀਆ। ਜੇ ਧੀ ਧਿਆਣੀ ਨੂੰ ਦੇਣਾ ਵਾ ਤੇ ਚੰਗਾ ਦਓ, ਇਹਦੇ ਨਾਲੋਂ ਚੰਗਾ ਨਾ ਦਓ ਫਿਰ ਟਾਕੀ ਉਹੋ ਜੀ।
ਨਾਲੇ ਲੋਕੀਆਂ ਦੇ ਕੰਪੀਟੀਸ਼ਨ ਬੜਾ ਚੱਲਦਾ ਹੈ ਅੱਜ ਕੱਲ ਕੱਪੜਿਆਂ ਦਾ, ਸਵਾਹ ਦਾ ਕੰਪੀਟੀਸ਼ਨ ਹੈ। ਮੈਂ ਰੇਟ ਤੇ ਗਾਂਹ ਵਾਧੇ ਜਾਂਦੇ, ਹੋਰ ਦੀ ਹੋਰ ਚੁੱਕੀ ਜਾਂਦੇ ਆ।
ਰੇਟ ਤੇ ਵਧਣੇ ਹੀ ਆ, ਉਹ ਸਰਕਾਰ ਵਧਾਉਣ ਦੀ, ਤੁਸੀਂ ਉਹ ਚ ਕੀ ਕਰ ਲੋਗੇ? ਅੱਛਾ ਮੇਰੀ ਗੱਲ ਸੁਣੋ, ਆ ਆਪਾਂ ਸਾਰਾ ਉਹਦਾ ਬ- ਕਰ ਲਿਆ ਵਾ ਬੰਦੋਬਸਤ, ਤੇ ਜੇ ਰੋਟੀ ਖਾਣੀ ਤੇ ਦੱਸੋ, ਤੇ ਨਹੀਂ ਤੇ ਚਲੋ ਚਲੀਏ ਫਿਰ, ਕੁੜੀ ਨੇ ਤੁਰ ਪੈਣਾ ਤੇ ਫਿਰ ਬਾਅਦ ਚ ਕਿਹਨੂੰ ਦੇਣਾ ਜੇ?
ਹੁਣ ਤੂੰ ਰੋਟੀ ਬਣਾਉਣ ਲੱਗ ਪਾ, ਉਧਰ ਉਧਰ ਆਇਆ ਨਾ ਪ੍ਰਾਹੁਣਾ, ਉਧਰ ਵੀ ਸਾਰਾ ਕੁਝ ਬਣਿਆ ਨਾ, ਉਧਰ ਖਾ ਲਾਂਗੇ। ਅੱਛਾ ਮੇਰੀ ਗੱਲ ਸੁਣ, ਮੈਨੂੰ ਨਾ ਭਾਜੀ ਕਹਿੰਦੇ ਸੀਗੇ ਵੀ ਤੂੰ ਸਾਡੇ ਕੋਲੋਂ ਪੈਸੇ ਪੂਸੇ ਲੈ ਲਿਆ ਕਰ ਤੇ ਦੁੱਧ ਸਾਨੂੰ ਦੇ ਦਿਆ ਕਰ ਮੁੱਲ।
ਹੂੰ। ਅੱਛਾ। ਕੀ ਦਿਮਾਗ ਤੁਹਾਡਾ ਸਹੀ ਆ?
ਆਹ ਕਿਉਂ?
ਪੰਜ ਹਜ਼ਾਰ ਰੁਪਈਆ ਅੱਗੇ ਲੈਣਾ ਵਾ ਤੇ ਵੇਖਿਓ ਇਹਨਾਂ ਨੇ ਦੁੱਧ ਲਈ ਜਾਣਾ ਵਾ ਤੇ ਮੁੜ ਕੇ ਇਹਨਾਂ ਕੋਲ ਪੈਸੇ ਨਹੀਂ ਦਿੱਤੇ ਜਾਣੇ। ਹੈਂ, ਉਦੋਂ ਤਾਂ ਬੜੀਆਂ ਚੁਣ ਚੁਣ ਕੇ ਮੱਝਾਂ ਲਈਆਂ ਸੀ, ਹੁਣ ਤੋਕੜ ਨਿਕਲੀਆਂ ਦੀਆਂ, ਅਸੀਂ ਕੀ ਕਰੀਏ? ਉਦੋਂ ਤੇ ਆਂਦੇ ਸੀ ਬੂਰੀ ਅਸੀਂ ਲੈਣੀ ਆ, ਕਾਲੀ ਅਸੀਂ ਲੈਣੀ ਆ। ਏਦਾਂ ਹੀ ਆ, ਜਦੋਂ ਕਿਸੇ ਨਾਲ ਧੋਖਾ ਕਰੋ ਨਾ ਤਾਂ ਧੋਖਾ ਖੁਦ ਦਾ ਨਿਕਲਦਾ ਫਿਰ।
ਆਹ ਇਹ ਗੱਲ ਤਾਂ ਸਹੀ ਆ, ਉਹਦੇ ਸੂਣ ਵਾਲੀ ਝੋਟੀ ਸੀ ਨਾ, ਮੈਂ ਕਿਹਾ ਰੱਖ ਲਊਗਾ, ਕਹਿੰਦਾ ਨਹੀਂ ਨਹੀਂ ਤੁਸੀਂ ਰੱਖੋ ਪੱਠੇ ਪਾਉਂਦੇ ਮਾਰੇ।
ਹੁਣ ਵੇਂਦੇ ਤਾਂ ਠਾਂ, ਹੁਣ ਦੁੱਧ ਮੁੱਲ ਲੈਣ ਡੇ, ਮਾਤਾ ਨੇ ਆਪਣਾ ਮੁੱਲ ਲਵਾਇਆ ਵਾ। ਇਹ ਕੁਝ ਹੋਣ ਡਿਆ ਜੇ ਹੁਣ ਹੁਣ ਇੱਕ ਤੇ ਸੱਪ ਲੇਟਣ ਡਿਆ ਵੀ ਸਾਡਾ ਦੁੱਧ ਘਰ ਦਾ ਆਉਣ ਡਿਆ ਵਾ। ਮੇਰੀ ਗੱਲ ਸੁਣ ਲਓ ਧਿਆਨ ਨਾਲ ਰਣਜੀਤ, ਬਾਹਰ ਦੋ ਗਾਹਕ ਹੋਰ ਲੱਭ ਲਓ, ਘਰੇ ਆਪਾਂ ਦੁੱਧ ਨਹੀਂ ਜੇ ਦੇਣਾ। ਦੁਨੀਆ ਇੱਧਰ ਦੀ ਇੱਧਰ ਹੋ ਜੇ, ਬਾਅਦ ਚ ਪੈਸੇ ਕਿੱਥੋਂ ਲੈਣੇ ਆ? ਸ਼ਦਾਈ ਜੇ ਤੁਸੀਂ ਦੱਸ, ਉਹ ਗੱਲ ਕਰਦੇ ਜੇ ਫਿਰ। ਕੰਮ ਕਰਨ ਲੱਗਿਆ ਮੈਨੂੰ ਪੁੱਛ ਲਿਆ ਕਰੋ, ਉਹਨੂੰ ਹਾਂ ਤੇ ਨਹੀਂ ਕਰਤੀ ਕਿਤੇ।
ਤੇ ਮੈਂ ਕਹਾ ਯਾਰ ਹਾਂ ਕੀ ਕਰਨੀ ਆ, ਮੇਰੀ ਗੱਲ ਸੁਣ, ਐਡੇ ਵੀ ਨਹੀਂ ਮਾੜੇ ਕਿਤੇ ਪੈਸੇ ਰੱਖ ਲੈ ਲੱਗੇ ਆ, ਕਿਹੋ ਜਿਹੀ ਗੱਲਾਂ ਕਰਦੀ ਤੂੰ ਯਾਰ।
ਠੀਕ ਹੀ ਲੋਕ ਕਹਿੰਦੇ ਆ ਵੀ ਆਹ ਐਂਡ ਤੇ ਆਣ ਕੇ ਜਨਾਨੀਆਂ ਮਾੜੀਆਂ ਬਣਦੀਆਂ ਵਾ। ਆ ਜਿਹੜੇ ਹੁੰਦੇ ਨਾ ਮੁੰਡੇ, ਉਹ ਉੱਥੇ ਹੀ ਰਹਿੰਦੇ ਨੇ ਭੌਂ ਚੌਂ ਕੇ, ਉਹ ਸਹੀ ਰਹਿੰਦੇ ਨੇ, ਇਕੱਠੇ ਹੀ ਰਹਿੰਦੇ ਨੇ।
ਆਹੋ ਟੁੱਟ ਜਾਂਗੇ ਹੁਣ ਐਡੀ ਛੇਤੀ ਮੈਂ ਨਾਲੇ ਉਹਨਾਂ ਦੇ।
ਤੇ ਦਈ ਜਾਓ ਉੱਥੋਂ ਡੋਣਾ ਭਰ ਕੇ ਪੰਜ ਸੱਤ ਕਿੱਲੋ ਦਾ, ਤੇ ਸੁੱਖ ਨਾਲ ਆਣ ਕੇ ਪਾਣੀ ਧਾਣੀ ਬਾਅਦ ਚ ਪੀਓ, ਪਹਿਲੇ ਉੱਧਰ ਫੜਾਇਆ ਕਰੋ। ਮੈਨੂੰ ਕੀ ਇਤਰਾਜ਼ ਆ?
ਐਡਾ ਖੋਆ ਐਡਾ ਖੋਆ ਮਾਰ ਲੱਗੇ ਨਾ ਪੰਜ ਸੱਤ ਕਿਲੋ ਦੇ ਨਾਲ।
ਖਵਾਈ ਚਲੋ।
ਮੇਰੀ ਗੱਲ ਸੁਣ, ਤੈਨੂੰ ਪਤਾ ਤੀਜੇ ਦਿਨ ਲੈਣਾ ਹੁੰਦਾ ਨਾ ਦੋ ਕਿਲੋ ਦੁੱਧ, ਤੇ ਪੈਸੇ ਦੇ ਦਿਆ ਕਰਨਗੇ, ਕੁਛ ਨਹੀਂ ਹੁੰਦਾ। ਕਿਹੋ ਜਿਹੀ ਗੱਲਾਂ ਕਰੀ ਨੀ ਤੂੰ
ਅੱਗੇ ਤੇ ਬੜੇ ਮੈਂ ਕਿਹਾ ਨੋਟ ਢਹਿ ਢਹਿ ਪੈਣ ਡੇ ਆ, ਫੜ ਲਓ ਗਾਂਹ ਹੋ ਕੇ। ਪੰਜ ਹਜ਼ਾਰ ਰੁਪਈਆ ਤਾਂ ਉਹਨਾਂ ਕੋਲ ਦਿੱਤਾ ਨਹੀਂ ਜਾਣ ਡਿਆ, ਤੇ ਦੁੱਧ ਦੇ ਪੈਸੇ ਪਤਾ ਕਿੰਨੇ ਬਣ ਜਾਣੇ?
ਯਾਰ। ਉਹ ਵੀ ਗੱਲ ਸੁਣ, ਉਹ ਵੀ
ਕਿੰਨਾ ਦੁੱਧ ਕਹਿਣ ਡੇ ਮਹੀਨੇ ਦਾ ਦੱਸਿਓ? ਇੱਕ ਮਿੰਟ, ਇੱਕ ਦਿਨ ਦਾ ਕਿੰਨਾ ਦੁੱਧ ਕਹਿੰਦੇ ਵੀ ਸਾਨੂੰ ਦਓ?
ਉਹ ਕਹਿੰਦੇ ਇੱਕ ਦਿਨ ਛੱਡ ਕੇ ਲੈਣਾ ਦੋ ਕਿਲੋ ਦੁੱਧ, ਕਿਉਂਕਿ ਇੱਕ ਦਿਨ ਨਾਲ ਉਹਨਾਂ ਦੇ ਵਾਲ ਦਵਾ ਕੇ ਰੱਖ ਲਿਆ ਕਰਨਾ, ਸਾਡੇ ਦੋ ਦਿਨ ਨਿਕਲ ਜਾਂਦੇ, ਇਹ ਦਿਹਾੜੀ ਨਿਕਲ ਜਾਂਦੀ ਸਾਡੀ, ਤੇ ਇੱਕ ਦਿਨ ਛੱਡ ਕੇ ਉਹਨੂੰ ਦੇ ਦਿਆ ਕਰ ਦੋ ਕਿਲੋ ਦੁੱਧ।
ਦੋ ਕਿੱਲੋ ਦੁੱਧ ਦੇ ਨਾਲ ਦੋ ਦਿਨ, ਇਹ ਤੇ ਬਿਲਕੁਲ ਮੂਤ ਚੋਂ ਮੱਛੀਆਂ ਮਾਰਨ ਡਏ।
ਹਾਂ ਉਹ ਚਾਹ ਉਨੀ ਕੁ ਬਣਦੀ ਹੋਊਗੀ ਉਹਨਾਂ ਦੀ, ਹੋਰ ਕੀ ਆ
ਨਾ ਬੰਦੀ ਉਨੀ ਕੁ ਚਾਹ, ਮਾਤਾ ਵਿਚਾਰੀ ਨੂੰ ਕਿਤੇ ਘੁੱਟ ਦੁੱਧ ਨਹੀਂ ਦਿੰਦੇ, ਉਹਨੇ ਆਪਣਾ ਵੱਖਰਾ ਮੁੱਲ ਲਵਾਇਆ। ਮੈਂ ਸੁਣਨ ਚ ਆਈ ਗੱਲ, ਆਪ ਹੀ ਦੋਵੇਂ ਜੀ ਪੀ ਜਾਣ ਡਏ ਆ ਕਿ।
ਫੇਰ ਹੁਣ।
ਚੱਲ ਤੁਰੋ ਹੁਣ ਕੇ ਫੇਰ ਹੁਣ ਕੀ, ਜੇ ਉੱਥੋਂ ਪੀਣੀ ਚਾਹ ਪਾਣੀ ਤੇ ਉੱਠੋ ਤਾਂ ਚੱਲੀਏ।
ਅੱਛਾ ਮੇਰੀ ਗੱਲ ਸੁਣ,
ਮੁੜ ਕੇ ਚੱਲ ਜੂਗੀ ਤੇ ਸੌ ਸੌ ਗੱਲ ਕਰਨਗੇ ਸਾਨੂੰ।
ਮੈਂ ਖਾ ਰੋਟੀ ਰੋਟੀ ਨਹੀਂ ਖਾਧੀ, ਹੁਣ ਇਹ ਨਾ ਹੋਵੇ ਉਹਨਾਂ ਨੇ ਕੁਛ ਬਣਾਇਆ ਉਹਦੇ ਤੇ ਮੂੰਹ ਆਇਆ ਵਟੀ ਗਈ, ਮੈਂ ਨਹੀਂ ਕੋ ਖਾਣਾ, ਮੈਂ ਨਹੀਂ ਖਾਣਾ, ਚਾਹ ਨਹੀਂ ਪੀਣੀ ਤੁਹਾਡੇ ਹੱਥਾਂ ਦੀ, ਫਲਾਣ ਮੈਂ ਭੁੱਖਾ ਮਰ ਜਾ ਉੱਥੇ।
ਮੈਨੂੰ ਕੀ ਲੋੜ ਮੂੰਹ ਵੱਟਣ ਦੀ, ਜਦੋਂ ਮੇਰਾ ਬੰਦਾ ਤਿਆਰ ਸਾਰਾ ਕੁਝ ਖਾਣ ਨੂੰ, ਤੇ ਮੈਨੂੰ ਕੀ, ਮੈਂ ਵੀ ਖਾ ਲੂੰਗੀ ਉੱਥੇ।
ਆਹੋ ਕੁਝ ਖਾ ਲਈ
ਆ ਹੈਂਡਲ ਕਿੰਨੇ ਦਿਨ ਹੋ ਗਏ ਆਖਣ ਨਹੀਂ ਦਰਵਾਜ਼ੇ ਨੂੰ ਹੈਂਡਲ ਲਵਾਓ, ਉਹ ਘਰ ਦਾ ਕੰਮ ਤੇ ਤੁਸੀਂ ਕੋਈ ਕਰਾ ਕੇ ਰਾਜੀ ਨਹੀਂ। ਉਹ ਜਦੋਂ ਇੱਕ ਵਾਰੀ ਦਰਵਾਜ਼ਾ ਢੁੱਪ ਜਾਂਦਾ ਫਿਰ ਖੁੱਲਦਾ ਹੀ ਨਹੀਂ।
ਤੂੰ ਇੱਥੇ ਪੱਕੀ ਰਹਿਣਾ, ਥੋੜੇ ਟਾਈਮ ਹੀ ਰਹਿਣਾ, ਆਪਾਂ ਚੱਲ ਜਾਣਾ ਉੱਧਰ, ਆਪਣਾ ਘਰ ਛੱਡ ਦੇ ਏਡਾ ਸੋਹਣਾ ਉਹ। ਕਿਹੋ ਜਿਹੀ ਗੱਲਾਂ ਕਰਦੀ ਹੈ,
ਕਿਹੜਾ ਭਲਾ?
ਜਿੱਥੋਂ ਪਹਿਲਾਂ ਆਏ ਆ, ਹੋਰ ਕਿਹੜਾ?
ਪਹੁੰਚੋ ਕੇ ਉੱਥੇ ਹੀ ਜਾਇਓ, ਕਿਤੇ ਹੋਰ ਨਵਾਂ ਘਰ ਨਾ ਚੱਜ ਦਾ ਬਣਾਇਓ ਚੰਗਾ। ਪਹੁੰਚੋ ਕੇ ਫੇਰ ਖੋਤੀ ਬੁੜ ਥੱਲੇ, ਤੁਹਾਡਾ ਤੇ ਉਹ ਹਾਲ ਆ।
ਤੇ ਜਿਹੜਾ ਮੈਂ ਰਸੋਈ ਤੇ ਪੈਸੇ ਲਾਉਂਦੇ ਫਿਰ ਉਹ ਐਵੇਂ ਵਾਰਾ ਜਾਣੇ ਆ, ਤੇ ਇੱਥੇ ਹੈਂਡਲ ਲਵਾ ਕੇ ਪੈਸੇ ਉਹ ਵੱਖਰੇ ਲਾ ਲੈਣੇ।
ਓਏ ਆ ਜਾਓ, ਤੁਹਾਡੇ ਵਰਗੇ ਬੰਦੇ ਦੇ ਮਗਰ ਲੱਗਣਾ ਨਹੀਂ ਚਾਹੀਦਾ। ਆਓ ਚੱਲੀਏ।
ਤੂੰ ਹੀ ਸਿਆਣੀ ਰਹਿ ਗਈ ਇਕੱਲੀ ਕੇ, ਬਾਕੀ ਸਾਰੇ ਨਹੀਂ।